ਪ੍ਰਹਿਲਾਦ ਜਪਿਓ ਹਰ ਜੈਸੇ, ਰਾਮ ਜਪੋ ਜੀ ਐਸੇ ਐਸੇ। ਪ੍ਰਹਿਲਾਦ ਜਪਿਓ ਹਰ ਜੈਸੇ, ਦੀਨ ਦਿਆਲ ਭਰੋਸੇ ਤੇਰੇ, ਸਭ ਪਰਵਾਰ ਚੜ੍ਹਾਇਆ ਬੇੜੇ। ਦੀਨ ਦਿਆਲ ਭਰੋਸੇ ਤੇਰੇ, ਸਭ ਪਰਵਾਰ ਚੜ੍ਹਾਇਆ ਬੇੜੇ। ਰਾਮ ਜਪੋ ਜੀ ਐਸੇ ਐਸੇ, ਪ੍ਰਹਿਲਾਦ ਜਪਿਓ ਹਰ ਜੈਸੇ। ਰਾਮ ਜਪੋ ਜੀ ਐਸੇ ਐਸੇ, ਪ੍ਰਹਿਲਾਦ ਜਪਿਓ ਹਰ ਜੈਸੇ।
ਸੰਤ ਬਾਬਾ ਭਾਗ ਸਿੰਘ ਇੰਟਰਨੈਸ਼ਨਲ ਸਕੂਲ ਪਿਆਲਾ ਵਿੱਚ ਸਾਲਾਨਾ ਇਨਾਮ ਵੰਡ ਸਮਾਰੋਹ ਕਰਵਾਇਆ ਗਿਆ, ਜਿਸ ਵਿੱਚ ਬੱਚਿਆਂ ਦੇ ਮਾਤਾ-ਪਿਤਾ ਅਤੇ ਇਲਾਕੇ ਦੇ ਮੋਹਤਬਰ ਬੰਦੇ ਸ਼ਾਮਲ ਹੋਏ। ਬਾਬਾ ਜਨਕ ਸਿੰਘ ਜੀ ਜੱਬੜ ਵਾਲਿਆਂ ਅਤੇ ਸਮੂਹ ਸਟਾਫ ਨੇ ਜਤਿੰਦਰ ਮਿਨਹਾਸ ਦਾ ਵਿਸ਼ੇਸ਼ ਤੌਰ ਤੇ ਸਵਾਗਤ ਕੀਤਾ। ਇਸ ਮੌਕੇ ਤੇ ਬੱਚਿਆਂ ਵੱਲੋਂ ਸ਼ਬਦ ਗਾਇਨ ਦੇ ਨਾਲ ਸ਼ੁਰੂਆਤ ਕੀਤੀ ਗਈ। ਉਸ ਤੋਂ ਉਪਰੰਤ ਸਕਿੱਟਾਂ, ਮਾਈਮਿੰਗ, ਲੋਕ ਗੀਤ, ਗੀਤ ਅਤੇ ਨਾਟਕ ਵੀ ਪੇਸ਼ ਕੀਤੇ ਗਏ। ਬੱਚਿਆਂ ਵਿੱਚ ਬੜਾ ਉਤਸ਼ਾਹ ਸੀਗਾ ਔਰ ਬੱਚੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਸ ਸਕੂਲ ਦੀ ਰਵਾਇਤਾਂ ਨੂੰ ਤੋੜਦੇ ਹੋਏ ਬਹੁਤ ਵਧੀਆ ਕਾਰਜਕ੍ਰਮ ਪੇਸ਼ ਕਰ ਗਏ। ਆਓ ਦੇਖਦੇ ਹਾਂ ਇਸ ਪ੍ਰੋਗਰਾਮ ਦੀਆਂ ਝਲਕੀਆਂ ਔਰ ਇਸ ਨੂੰ ਪੇਸ਼ ਕਰ ਰਹੇ ਨੇ ਗੁਰਨਾਮ ਸਿੰਘ ਗਾਮਾ, ਕੈਮਰਾਮੈਨ ਆਦਮਪੁਰ ਤੋਂ।
ਗੁਰ ਪ੍ਰਸਾਦ ਐਸੀ ਬੁੱਧ ਜਵਾਨੀ, ਚੂਕ ਗਈ ਫਿਰ ਆਪ ਨ ਜਾਣੀ। ਰਾਮ ਜਪੋ ਜੀ ਐਸੇ ਐਸੇ, ਪ੍ਰਹਿਲਾਦ ਜਪਿਓ ਹਰ ਜੈਸੇ। ਰਾਮ ਜਪੋ ਜੀ ਐਸੇ ਐਸੇ, ਪ੍ਰਹਿਲਾਦ ਜਪਿਓ ਹਰ ਜੈਸੇ। ਰਾਮ ਜਪੋ ਜੀ ਐਸੇ ਐਸੇ, ਪ੍ਰਹਿਲਾਦ ਜਪਿਓ ਹਰ ਜੈਸੇ। ਪ੍ਰਹਿਲਾਦ।
ਪਿਓ ਹੋਰ ਕਰਮ ਨਾ ਲੈ ਲੈਣੇ, ਲੈ ਲਿਖ ਲਿਖ ਤੇ ਰਾਂਝੇ ਚਾੜ੍ਹੇ ਜੱਟ ਨੇ ਉਹ ਚਾਦਰ ਦੇ ਪੱਲੇ, ਸੁਣ ਜੱਟੀਏ।
ਬੇਟਾ ਸਾਹਮਣੇ। ਹਾਂਜੀ।
ਇੱਕ ਮਿੰਟ।
Figures and the radio broadcasting realm.
Khalsa, Waheguru ji ਕੀ ਫਤਿਹ। ਮਾਨਯੋਗ ਬਾਬਾ ਜਨਕ ਸਿੰਘ ਜੀ, ਸਾਡੇ ਬਹੁਤ ਹੀ ਰਿਸਪੈਕਟਡ ਚਾਂਸਲਰ ਬਾਬਾ ਮਨਮੋਹਨ ਸਿੰਘ ਜੀ, ਵੀਸੀ ਸਰ, ਸਾਰੇ ਹੋਰ staff member, principal sir, all the trustees and all the members of the faculty, ਤੁਹਾਨੂੰ ਸਾਰਿਆਂ ਨੂੰ ਅੱਜ ਦੇ ਇਸ ਐਕੈਡੈਮਿਕ ਦਿਨ ਤੇ ਬਹੁਤ ਬਹੁਤ ਵਧਾਈਆਂ, ਸਪੈਸ਼ਲੀ ਪੇਰੈਂਟਸ ਨੂੰ, ਜਿਨ੍ਹਾਂ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ ਆਪਣੇ ਬੱਚਿਆਂ ਨੂੰ ਇਸ ਲੈਵਲ ਤੇ ਪਹੁੰਚਾਇਆ ਔਰ ਇਸ ਸਕੂਲ 'ਚ ਆਪਣਾ ਕੌਨਫੀਡੈਂਸ ਰੱਖਿਆ, ਕਿਉਂਕਿ ਸਾਡੇ ਮਾਣਯੋਗ ਬਾਬਾ ਜੀ ਸੰਤ ਬਾਬਾ ਮਲਕੀਤ ਸਿੰਘ ਜੀ, ਸੰਤ ਬਾਬਾ ਬ੍ਰਹਮ ਜੀ, ਉਹਨਾਂ ਨੇ ਬਹੁਤ ਹੀ ਮਿਹਨਤ ਨਾਲ, ਬੜੀਆਂ ਹੀ ਸੱਧਰਾਂ ਨਾਲ ਇਹ ਸਕੂਲ ਬੱਚਿਆਂ ਲਈ ਬਣਾਇਆ, ਜਿਹੜਾ ਕਿ ਇਸ ਵੇਲੇ ਸਾਰੇ ਵਰਲਡ 'ਚ ਨਾਂ ਕਮਾ ਰਿਹਾ। ਅਸੀਂ ਬਾਹਰ ਰਹਿੰਦੇ ਹਾਂ, ਹਮੇਸ਼ਾ ਹੀ ਜੋ ਇਸ ਸਕੂਲ ਦੀ ਖੁਸ਼ਬੂ ਆ, ਸਾਨੂੰ ਉੱਥੇ ਪਤਾ ਲੱਗਦੀ ਰਹਿੰਦੀ ਆ, ਚਾਹੇ ਉਹ ਐਕੈਡੈਮਿਕ ਲੈਵਲ 'ਚ ਹੋਵੇ, ਚਾਹੇ ਉਹ ਸਪੋਰਟਸ ਲੈਵਲ ਤੇ ਹੋਵੇ ਔਰ ਚਾਹੇ ਉਹ ਹੋਰ ਸੋਸ਼ਲ ਐਕਟੀਵਿਟੀਜ਼ ਹੋਵੇ। ਸੋ ਮੈਨੂੰ ਅੱਜ ਦੇ ਇਸ ਦਿਨ ਤੇ ਇੱਥੇ ਪਾਰਟਿਸਿਪੇਟ ਕਰਨ 'ਚ ਬਹੁਤ ਜ਼ਿਆਦਾ ਮਾਣ ਆ। ਮੈਂ ਸਾਰੇ ਸਟਾਫ ਦਾ, ਸਪੈਸ਼ਲੀ ਪ੍ਰਿੰਸੀਪਲ ਸਰ ਦਾ ਆਪਣੀਆਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਔਰ ਸਾਰੇ ਪੇਰੈਂਟਸ ਤੇ ਬੱਚਿਆਂ ਨੂੰ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਵੀ ਉਹਨਾਂ ਦੀ ਚੜ੍ਹਦੀ ਕਲਾ ਤੇ ਬੱਚੇ ਇੱਦਾਂ ਹੀ ਤਰੱਕੀਆਂ ਕਰਨ ਤਾਂ ਆਪਣੇ ਸਕੂਲ ਇੰਟਰਨੈਸ਼ਨਲ ਸੰਤ ਬਾਬਾ ਭਾਗ ਸਿੰਘ ਸਕੂਲ ਦਾ ਨਾਮ ਉੱਚਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।